ਸਮਰਾਲਾ ਦੇ ਨਜ਼ਦੀਕੀ ਪਿੰਡ ਲਦੜਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਜੋਤ ਸਾਹਿਬ ਵਾਲੇ ਸਥਾਨ ਤੇ ਭਿਆਨਕ ਅੱਗ ਲੱਗ ਗਈ ਹੈ ਹਾਲਾਂਕਿ ਅੱਗ ਲੱਗਣ ਦੇ ਕਾਰਨ ਤਾਂ ਸਾਹਮਣੇ ਨਹੀਂ ਆ ਪਏ ਪਰ ਦੱਸਿਆ ਜਾ ਰਿਹਾ ਹੈ ਕਿ ਕਾਫੀ ਨੁਕਸਾਨ ਹੋ ਗਿਆ ਬੀਤੀ ਰਾਤ ਸਮਰਾਲਾ ਦੇ ਨਜ਼ਦੀਕੀ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਜੋਤ ਵਾਲੇ ਸਥਾਨ ਤੇ ਕਿਸੇ ਕਾਰਨ ਅਚਾਨਕ ਅੱਗ ਲੱਗਦੀ ਹੈ ਉੱਥੇ ਪਈ ਸ਼ਸਤਰ ਤੇ ਹੋਰ ਸਮਾਨ ਜਿਸ ਨੂੰ ਅੱਗ ਲੱਗੀ ਹੈ ਹਾਲਾਂਕਿ ਮੌਕੇ ਤੇ ਪਿੰਡ ਵਾਸੀ ਪਹੁੰਚੇ ਨੇ ਤੇ ਸਮਰਾਲਾ ਪੁਲਿਸ ਨੂੰ ਵੀ ਬੁਲਾਇਆ ਗਿਆ ਹੈ ਹਾਲਕਿ ਅਗ ਲੱਗਣ ਦੇ ਕਾਰਨ ਤਾਂ ਸਾਹਮਣੇ ਨਹੀਂ ਆ ਪਏ ਗੁਰਦੁਆਰਾ ਸਾਹਿਬ ਨੂੰ ਲੈ ਕੇ ਪਤਾ ਚੱਲਿਆ ਕਿ ਦੋ ਕਮੇਟੀਆਂ ਵਿਚਕਾਰ ਲੰਬੇ ਸਮੇਂ ਤੋਂ ਹੀ ਝਗੜਾ ਚੱਲ ਰਿਹਾ ਮੌਕੇ ਤੇ ਪਹੁੰਚੇ ਡੀਐਸਪੀ ਸਮਰਾਲਾ ਅਰਲੋਚਨ ਸਿੰਘ ਦਾ ਕਹਿਣਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜ ਦੀ ਸਵਾਰੀ ਦੇ ਨਜ਼ਦੀਕ ਚੱਲ ਰੇ ਜੂਤ ਵਾਲੇ ਸਥਾਨ ਨੂੰ ਅੱਗ ਲੱਗੀ ਜਿਸ ਥਾਂ ਤੇ ਪਿਆ ਕੁਸਮਾਨ ਸੜਕੇ ਸੁਆਵੀ ਹੋਇਆ ਤੋਨਾ ਗੁਰਦੁਆਰੇ ਦੇ ਕੈਮਰੇ ਦੇ ਡੀਵੀਆਰ ਕਬਜ਼ੇ ਚ ਲੈ ਲਏ ਨੇ ਤੇ ਜਾਂਚ ਕੀਤੀ ਜਾ ਰਹੀ ਹੈ ਨਾ ਮਾੜੀ ਵਾਈ ਖਾਲਸਾ ਵਹਿਗਜੀ ਕੀ ਫਤਿਹ ਤੇਲ ਲੱਧਣਾ ਪਿੰਡ ਹੈ ਜੀ ਕੀ ਹੈਗਾ ਜੀ ਜਿਹੜਾ ਐਵੇਂ ਸੀ ਸਾਨੂੰ ਸਵੇਰੇ ਜੀ ਸੰਗਤ ਤੋਂ ਪਤਾ ਲੱਗਿਆ ਵੀ ਇੱਥੇ ਜੋਤ ਸਾਹਿਬ ਦੀ ਬੇਅਦਬੀ ਹੋ ਗਈ ਤੇ ਉੱਥੇ ਫੋਟੋਆਂ ਸੀਗੀਆਂ ਗੁਰੂ ਮਹਾਰਾਜ ਦੀਆਂ ਤੇ ਗੁਰੂ ਮਹਾਰਾਜ ਦੀਆਂ ਫੋਟੋਆਂ ਤੋਂ ਬਾਅਦ ਉੱਥੇ ਬੀਬੀਆਂ ਜਦੋਂ ਜਾਂ ਬੱਚੇ ਪਾਠ ਕਰਕੇ ਗੁਟਕਾ ਸਾਹਿਬ ਮਹਾਰਾਜ ਦੇ ਉੱਥੇ ਰੱਖੇ ਜਾਂਦੇ ਆ ਪਏ ਹੁੰਦੇ ਸੀ ਤੇ ਉਦੋਂ ਬਾਅਦ ਇਹਨਾਂ ਨੇ ਰਾਤ ਤੱਕ ਜਦ ਅਗਲ ਲੱਗੀ ਰਹੀ ਹੈ ਕੱਲ ਦੀ ਗੱਲ ਆ ਜੀ ਤੇ ਇਹਨਾਂ ਨੇ ਉਹਨੂੰ ਖੁਰਦਪੁਰਦ ਕਰਨ ਦੀ ਕੋਸ਼ਿਸ਼ ਕੀਤੀ ਆ ਜੋ ਮਹਾਰਾਜ ਦੀਆਂ ਫੋਟੋਆਂ ਸੀ ਉਹਨਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਸਵੇਰੇ ਆ ਕੇ ਜਦੋਂ ਰੌਲਾ ਪਾਇਆ ਪਤਾ ਲੱਗਿਆ ਤੇ ਇਹ ਉੱਥੇ ਡੀਵੀਆਰ ਜਿਹੜਾ ਲੱਗਿਆ ਹੋਇਆ ਸੀ ਜਿਹਦੇ 'ਚ ਰਿਕਾਰਡਿੰਗ ਹੁੰਦੀ ਸੀ ਉਹ ਰਿਕਾਰਡਿੰਗ ਵਾਲੇ ਡੀਵੀਆਰ ਨੂੰ ਵੀ ਘੋੜੀ ਲਾਈ ਹੋਈ ਹੈ ਜੀ ਘੋੜੀ ਲਾ ਕੇ ਬੰਦ ਕਰਤੇ ਕੈਮਰੇ ਕੈਮਰਿਆਂ ਨੂੰ ਬੰਦ ਕਰਕੇ ਸਬੂਤਾਂ ਨੂੰ ਸਾਰਿਆਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਰੱਖਦੇ ਆ ਕਿ ਜਿਹੜਾ ਜਗਜੀਤ ਸਿੰਘ ਮੁੱਤਿਓ ਨੇ ਤੇ ਹਿੰਮਤ ਸਿੰਘ ਇੱਕ ਲੁਧਿਆਣੇ ਤੋਂ ਨੇ ਇਹ ਰਾਤ ਜਗਜੀਤ ਸਿੰਘ ਇੱਥੇ ਸੀਗੇ ਤੇ ਹਿੰਮਤ ਸਿੰਘ ਨੇ ਨਾਲ ਡੀਵੀਆਰ ਦੇ ਸਬੂਤਾਂ ਨੂੰ ਮਟਾਉਣ ਦੀ ਖੁਰਦਬੁਰਦ ਕਰਾਉਣ ਦੀ ਕੋਸ਼ਿਸ਼ ਕੀਤੀ ਆ ਬਾਬਾ ਜੀ ਨੇ ਲੌਸਮੈਂਟ ਕਰਕੇ ਦੱਸਿਆ ਜਾ ਸਕਦਾ ਸੀ ਲੋਕਾਂ ਨੂੰ ਕਿ ਇੱਥੇ ਵੀ ਅੱਗ ਲੱਗ ਚੁੱਕੀ ਆ ਤੇ ਨਹੀਂ ਦੱਸਿਆ ਗਿਆ ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਇਹਨਾਂ ਤੇ ਪਰਚਾ ਕੀਤਾ ਜਾਵੇ ਤੇ ਇਹਨਾਂ ਨਾਲ ਜੋ ਇਹਨਾਂ ਨੇ ਮਹਾਰਾਜ ਦੀ ਬੇਅਦਬੀ ਕਰਵਾਈ ਆ ਜਾਂ ਕੀਤੀ ਆ ਇਹਨਾਂ ਨੂੰ ਸਾਨੂੰ ਇਨਸਾਫ ਦਵਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਪਿੰਡ ਮੇਰਾ ਲੱਧਣਾ ਜੀ ਤਹਿਸੀਲ ਸਮਰਾਲਾ ਜ਼ਿਲ੍ਹਾ ਲੁਧਿਆਣਾ ਕੀ ਘਟਨਾ ਬੱਸ ਇਹ ਇੱਕ ਘਟਨਾ ਜੀ ਮੈਂ ਰਾਤ 9:30 ਵਜੇ ਇੱਥੋਂ ਸਕੂਟਰੀ ਲੈ ਕੇ ਨੱਗਿਆ ਸੀਗਾ ਤੇ ਮੈਂ ਇਹ ਗੇਟ ਖੁੱਲੇ ਸੀ ਦਰਬਾਰ ਸਾਹਿਬ ਦੇ ਅੱਗੇ ਤਾਂ ਇਹ ਗੇਟ 8 ਵਜੇ ਨੂੰ ਬੰਦ ਕਰਕੇ ਬਾਬਾ ਜੀ ਜੰਦਾ ਲਾ ਦਿੰਦੇ ਤੇ ਰਾਤ ਮੈਂ ਕਿਹਾ ਵੀ ਕਿਤੇ ਕੋਈ ਗੋਲਕਣਾ ਛੇੜ-ਛਾੜ ਨਾ ਕਰ ਤੇ ਮੈਂ ਅਮਰਤ ਦੇ ਹੰਤਵਾਲ ਨੂੰ ਫੋਨ ਕੀਤਾ ਵੀ ਇਹ ਕਹਿੰਦਾ ਮੈਂ ਸਮਝਾ ਲਿਆ ਵੀ ਉਹ ਸਫਾਈ ਕਰ ਦੇਣ ਅੰਦਰ ਤੇ ਹੁਣ ਸਵੇਰੇ ਜਦੋਂ ਇਹਨਾਂ ਨੂੰ ਫੋਨ ਕੀਤਾ ਵੀ ਇੱਥੇ ਤਾਂ ਬਾਈ ਬੇਅਦਬੀ ਹੋ ਗਈ ਬੇਦਰ ਵੀ ਹੋਣ ਦੇ ਬਾਅਦ ਵੀ ਜੋਤ ਕੋਲੋਂ ਅੱਗ ਲੱਗ ਗਈ ਪਹਿਲਾਂ ਤਾਂ ਇੱਥੇ ਜੋਤ ਸਾਰਿਆਂ ਦੀ ਜਗੀ ਕਿਵੇਂ ਹੈ ਬਾਬੇ ਦਾ ਭਰ ਸੀਗਾ ਬੁਝਾਉਂਦਾ ਜੋਤ ਨੂੰ ਜੇ ਜੋਤ ਜਗਦੀ ਰਾਤ ਨੂੰ ਬੁਝਾ ਕੇ ਪੈਂਦਾ ਉਹਨੂੰ ਪਤਾ ਸੀਗਾ ਵੀ ਰਾਤ ਨੂੰ ਜੋਤ ਨੂੰ ਅੱਗ ਵੀ ਲੱਗ ਸਕਦੀ ਹੈ ਇਹ ਜਦੋਂ ਅੱਗ ਲੱਗੀ ਆ ਹੁਣ ਬੀਬੀ ਨੇ ਬੀਬੀ ਦੱਸਣ ਵੇਲੇ ਵੀ ਕੱਲ ਸ਼ਾਮ ਦੀ ਅੱਗ ਲੱਗੀ ਆ 4-5 ਵਜੇ ਦੀ ਜਿਹੜਾ ਪਾਠੀ ਸਿੰਘ ਆ ਉਹ ਕਹਿੰਦਾ ਸਵੇਰੇ ਲੱਗੀ ਆ ਹਿੰਮਤ ਸਿੰਘ ਨੇ ਵੀ ਕਹਿੰਦਾ ਵੀ ਸ਼ਾਮ ਲੱਗੀ ਹੋਈ ਆ ਇਹਨਾਂ ਸਾਰਿਆਂ ਨੇ ਸਬੂਤ ਮਟਾਏ ਦੇ ਇੱਥੋਂ ਚੱਕ ਕੇ ਇੱਥੇ ਗੁਟਕਾ ਸਾਹ ਵੀ ਪਏ ਹੁੰਦੇ ਸੀਗੇ ਬੱਚੇ ਪਾਠ ਕਰਕੇ ਰੱਖਦੇ ਬੀਬੀਆਂ ਰੱਖ ਦ ਠੀਕ ਹੈ ਜੀ ਇਹ ਜਿਹੜੀ ਕੋੜੀ ਸੀਗੀ ਡੀਵੀਆਰ ਨੂੰ ਲਾਈ ਹੋਇਆ ਓਏ ਆ ਖੁੰਝੇ ਖੜੀ ਨ ਦੁਰਲੇ ਪਾਸੇ ਇਹ ਕੋੜੀ ਆਮ ਨਹੀਂ ਚੱਕ ਸਕਦਾ ਬੰਦਾ ਦੋ ਤਿੰਨ ਬੰਦੇ ਚੱਕੀਆ ਚੱਕ ਕੇ ਇਹਨਾਂ ਨੇ ਕੋੜੀ ਉੱਥੇ ਡੀਵੀਆਰ ਨਾਲ ਛੇੜਛਾੜ ਕਰਕੇ ਸਾਰੇ ਸਬੂਤ ਖੁਰਦ-ਬੁਰਦ ਕਰਨ ਦੇ ਕੋਸ਼ਿਸ਼ ਕੀਤੀ ਗਈ ਆ ਤੇ ਇਹ ਸਾਰੇ ਬਾਹਰਲੇ ਬੰਦੇ ਨੇ ਜਿਹੜੇ ਜਗਜੀਤ ਸਿੰਘ ਮੁੱਤਿਆਂ ਤੋਂ ਤੇ ਹਿੰਮਤ ਸਿੰਘ ਲੋਹੇਦਾਨੇ ਤੋਂ ਤੇ ਇਹਨਾਂ ਨੇ ਆ ਕੇ ਖੁਰਦ-ਬੁਰਦ ਕੀਤੇ ਨੇ ਸਬੂਤ ਤਾਂ ਤੋ ਤਾਂ ਸਮਾਨ ਖੜਾ ਤਿੰਨ ਇਸੇ ਭਾਗ ਵੰਡਦਾ ਸਮਾਨ ਇਹਨਾਂ ਨੇ ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਸਾਰੇ ਨਗਰ ਵੱਲੋਂ ਵੀ ਇਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪਿੰਡ ਵਾਲਿਆਂ ਦੀ ਮਨਜ਼ੂਰੀ ਨਾਲ ਰੱਖਿਆ ਜਾਂਦਾ ਫਿਰ ਨਹੀਂ ਸਾਡੀ ਮੁੰਡੀ ਨਾਲ ਕੋਈ ਰੱਖਿਆ ਜੀ ਇਹਨਾਂ ਨੇ ਸਾਡੀ ਮੁੰਡੀ ਨਾਲ ਕੋਈ ਪਾਠ ਨਹੀਂ ਸਾਡੇ ਪਹਿਲੇ ਦੋ ਪਾਠ ਜਿਹੜਾ ਬਿਵਾਦ ਚੱਲਦੀ ਉਹ ਦੋਏ ਕੱਢ ਤੇ ਇਹਨੇ ਆਪਣਾ ਪਾਠ ਹੀ ਆਪ ਲਿਆਂਦਾ ਗਿਆ ਹੈ ਇੱਥੋਂ ਹਾਂ ਚੌਰ ਸਾਹਿਬ ਦੇਖੋ ਕਾਲਾ ਹੋ ਗਿਆ ਚੌਰ ਸਾਹਿਬ ਵੀ ਲਕੋਇਆ ਗਿਆ ਚੌਰ ਸਾਹਿਬ ਦੂਸਰਾ ਕੱਢ ਕੇ ਬਾਹਰ ਰੱਖਦਾ ਕਿਹਨੂੰ ਪਤਾ ਲੱਗੇ ਉਹਦਾ ਬੀਬੀ ਨੇ ਦੇਖ ਲਿਆ ਵੀ ਚੌਰ ਸਾਹਿਬ ਕਾਲਾ ਹੋਇਆ ਪਿਆ ਕੀ ਲੱਗਦਾ ਜੀ ਅੱਗ ਲਗਾਈ ਗਈ ਹੈ ਨੇਚਰਲੀ ਲੱਗੀ ਹੈ ਜੀ ਦੇਖੋ ਜੀ ਇਹ ਤਾਂ ਇਹ ਨਹੀਂ ਜਿਹੜੀ ਜਿਹੜੀ ਬਾਬੇ ਦੀ ਗ ਕਿਉਂਕਿ ਜੋਤ ਰਾਤ ਪਹਿਲਾ ਜੋਤ ਅੰਦਰ ਹੋਣੀ ਚਾਹੀਦੀ ਜਿੰਨੇ ਵੀ ਧਾਰਮਿਕ ਗੁਰਦੁਆਰੇ ਸ਼੍ਰੋਮਣੀ ਕਮੇਟੀ ਦੇ ਸਾਰੇ ਜੋਤਾਂ ਬਾਹਰ ਨੇ ਤੁਸੀਂ ਦਰਬਾਰ ਸਾਹਿਬ ਜਿਹੜੇ ਬਾਬੇ ਦੀਪ ਸਿੰਘ ਚਲ ਜਾਓ ਕਟਾਣਾ ਸਾਹਿਬ ਦੇਖ ਲਓ ਜਾ ਕੇ ਸਾਰੇ ਜੋਤਾਂ ਬਾਜ਼ ਕਿ ਉਹਨੇ ਅੰਦਰ ਲਾਸੇ ਜੋਤਾਂ ਇਹ ਕਾ ਜੋ ਇਹ ਕਾ ਜੋਤ ਅਸ ਵਿਗਾਉਣੀ ਹੈ ਇੱਥੇ ਕਹੇ ਬਾਬਾ ਜੈ ਸਿੰਘ ਨੂੰ ਸਮਾਦ ਮੰਨਦੇ ਨੇ ਇਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਹਰਿਮੰਦਰ ਉਹਦੀ ਅਰਦਾਸ ਕਰਾਉਂਦੇ ਨੇ ਖੜਕੇ ਇਹ ਵੀ ਬਾਬਾ ਜੈ ਸਿੰਘ ਦਾ ਇੱਥੇ ਸਾਡਾ ਬਜ਼ੁਰਗ ਆ ਉਹਦੀ ਸਮਾਦ ਆ ਇਹ ਉਹਨੂੰ ਭੋਗ ਦੇਖਣ ਨੂੰ ਉਹਦਾ ਭੋਗ ਲਵਾਉਂਦੇ ਉਹ ਸਮਾਦ ਤੇ ਵੀ ਜਿੱਥੇ ਅਗ ਲੱਗੀ ਉੱਥੇ ਵੀ ਦੇਖ ਆਹ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿ ਜੀ ਆਪਣਾ ਨਾਮ ਦੱਸ ਦਿਓ ਤੁਸੀਂ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦਾਸ ਦਾ ਨਾਮ ਭਾਈ ਕਿੰਗੀ ਸਿੰਘ ਹੈ ਮੈਂ ਗੁਰਦੁਆਰਾ ਦੇਖਸਾ ਸਾਹਿਬ ਕਟਾਣਾ ਸਾਹਿਬ ਬਤੌਰੇ ਮੁੱਖ ਗ੍ਰੰਥੀ ਸੇਵਾ ਨਿਭਾ ਰਹੇ ਹਾਂ ਅੱਜ ਸਵੇਰੇ ਸਾਨੂੰ ਤਕਰੀਬਨ 8:00 ਵਜੇ ਫੋਨ ਆਇਆ ਕਿ ਗੁਰਦੁਆ ਪਿੰਡ ਲਧਣਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਕੁਝ ਬੇਅਦਬੀ ਹੋ ਗਈ ਹੈ ਸੋ ਅਸੀਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਦਾ ਨਿਰਿੰਦਰ ਸਿੰਘ ਜੀ ਰਿਕਾਰਡ ਕੀਪਰ ਗੁਰਜੋਤ ਸਿੰਘ ਅਤੇ ਹੋਰ ਵੀ ਨਾਲ ਸਿੰਘ ਯਾਨੀ ਮਨਜੋਤ ਸਿੰਘ ਜੀ ਗ੍ਰੰਥੀ ਸਿੰਘ ਅਤੇ ਦਾਸ ਇੱਥੇ ਪਹੁੰਚੇ ਆ ਅੱਗੇ ਇੱਥੇ ਸੰਗਤ ਖੜੀ ਸੀ ਜਦੋਂ ਅਸੀਂ ਅੰਦਰ ਜਾ ਕੇ ਵੇਖਿਆ ਤੇ ਉੱਥੇ ਜਿੱਥੇ ਜੋਤ ਲਾਉਂਦੇ ਨੇ ਉੱਥੇ ਇੱਕ ਆਹਣਾ ਜਿਹਾ ਬਣਾਇਆ ਉੱਥੇ ਮਤਲਬ ਕਿਤੇ ਕਹਿੰਦੇ ਆ ਜੀ ਰਾਤ ਨੂੰ ਅੱਗ ਲੱਗ ਗਈ ਹੈ ਜਿਹਦੇ ਨਾਲ ਉੱਥੇ ਜਿਹੜਾ ਰੱਖਿਆ ਸਮਾਨ ਸੀ ਉਹ ਸੜ ਕੇ ਸੁਆਹ ਹੋ ਗਿਆ ਉਹਦੇ ਨਾਲ ਨਾਲ ਥੱਲੇ ਜਿਹੜੇ ਮੈਟ ਵਿੱਚੇ ਸੀ ਗੁਰੂ ਘਰ ਦੇ ਨਾਲ ਕਿਉਂਕਿ ਤਕਰੀਬਨ 8-10 ਫੁੱਟ ਦੂਰੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ ਤੇ ਉਹ ਸਾਰੇ ਮੈਟ ਵੀ ਉੱਥੇ ਜਲ ਗਏ ਉਪਰੋਂ ਤਾਂ ਅਸੀਂ ਸਭ ਕੁਝ ਚੈੱਕ ਕੀਤਾ ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜਾਂ ਗੁਟਕਾ ਸਾਹਿਬ ਦੀ ਕੋਈ ਵੀ ਅਦਗਨੀ ਹੋਈ ਹਾਂ ਗੁਰੂ ਘਰ ਦੀ ਉੱਥੇ ਜਿਹੜਾ ਕਹੀਏ ਕਿ ਅੱਗ ਲੱਗਣ ਨਾਲ ਨੁਕਸਾਨ ਹੋਇਆ ਪਰ ਇਹਦਾ ਜਿਹੜਾ ਕਾਰਨ ਹੈ ਉਹ ਕਾਰਨ ਅਸੀਂ ਇਹ ਵੇਖਿਆ ਸੰਗਤਾਂ ਦੇ ਵਿੱਚ ਕਿ ਇੱਥੇ ਦੋ ਪਾਰਟੀਆਂ ਨੇ ਇਹਨਾਂ ਦਾ ਆਪਸ ਵਿੱਚ ਬੜਾ ਰੋਣਾ ਹੈ ਇਹ ਦੋਵੇਂ ਜਵੇਂ ਕਹਿਦੀਏ ਸਿੱਧਾ ਅਸੀਂ ਕਹੀਏ ਨਕਮੀਆਂ ਨੇ ਦੋਵੇਂ ਇੱਕ ਦੂਜੇ ਦੇ ਵਿਰੁੱਧ ਇੱਥੇ ਬੋਲਦੇ ਨੇ ਇੱਕ ਦੂਜੇ ਨਾਲ ਇੱਕ ਖੇਬਾਜ਼ੀ ਇਹਨਾਂ ਦੀ ਜਿਸ ਕਰਕੇ ਗੁਰੂ ਘਰ ਦਾ ਨੁਕਸਾਨ ਹੋ ਰਿਹਾ ਗਰੰਤੀ ਸਿੰਘ ਵੀ ਜਿਹੜਾ ਨਾਲ ਰੱਖਿਆ ਉਹਨੂੰ ਵੀ ਕੋਈ ਇੱਧਰ ਦਾ ਪਤਾ ਹੈ ਨਹੀਂ ਉਹ ਕਹਿੰਦਾ ਮੈਂ ਟਕਸਾਲ ਚੋਂ ਪੜਿਆ ਹਾਂ ਪਰ ਉਹਨੂੰ ਇੱਕ ਟਕਸਾਲ ਦੇ ਨਾਮ ਦੀ ਨੇੜੇ ਨਹੀਂ ਗਿਆ ਉਹ ਬਸ ਨਾਮ ਹੀ ਕਹਿੰਦਾ ਪਰ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਭਾਈ ਹੋਇਆ ਕੀ ਹੈ ਜਿਹੜੀ ਗੱਲ ਕਹਿੰਦੇ ਆ ਕਹਿੰਦਾ ਮੇਰੇ ਮੈਨੂੰ ਨਹੀਂ ਪਤਾ ਜੀ ਜਿਹੜੀ ਗੱਲ ਨੂੰ ਪੁੱਛਦੇ ਹੋ ਕਹਿੰਦਾ ਜੀ ਮੇਰੇ ਪਹਿਲੇ ਹੋਇਆ ਉਹ ਜਿੱਥੇ ਕਾਥੀਆਂ ਰੱਖੀਆਂ ਨੇ ਜਿਨ੍ਹਾਂ ਤੇ ਇਹਨਾਂ ਨੇ ਆਪਣੇ ਲਿਖੇ ਹੋਇਆ ਪਤਾ ਨਹੀਂ ਕੀ ਕੀ ਲਿਖਿਆ ਹੋਇਆ ਤੇ ਉਹ ਵੀ ਅਸੀਂ ਦੇਖਿਆ ਤੇ ਇੱਥੇ ਜਿਹੜੀ ਹਾਲਤ ਆ ਉਹ ਇਹ ਆ ਕਿ ਸਾਨੂੰ ਇੱਥੇ ਚਾਹੀਦਾ ਵਾ ਅਸੀਂ ਅਕਾਲ ਤਖਤ ਸਾਹਿਬ ਤੇ ਸਾਰੀ ਰਿਪੋਰਟ ਤਿਆਰ ਕਰਕੇ ਭੇਜ ਰਹੇ ਆ ਫਿਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਉਹਦੇ ਉੱਪਰ ਫੁੱਲ ਚੜਾਈ ਜਾਣਗੇ ਦੋਨੋਂ ਪਾਰਟੀਆਂ ਇਸ ਚੀਜ਼ ਤੇ ਸਹਿਮਤ ਹੋਈਆਂ ਨੇ ਤੇ ਇੱਥੇ ਪ੍ਰਸ਼ਾਸਨ ਵੀ ਆਇਆ ਸੀ ਕਿ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਅਸੀਂ ਉੰਜ ਹੀ ਕਰਾਂਗੇ ਜੀ ਇੱਕ ਬਾਹਰ ਦੇਖਿਆ ਗਿਆ ਸ੍ਰੀ ਸਾਹਿਬ ਦਾ ਤੇ ਹੋਰ ਵੀ ਜਿਹੜਾ ਸ਼ਸਤਰ ਨਿਓ ਪਏ ਨਹੀਂ ਹਾਂਜੀ ਇਹ ਉੱਥੇ ਹੀ ਭਾਈ ਸਾਹਿਬ ਜੀ ਇਹ ਦੱਸਦੇ ਆ ਕਿ ਇਹ ਉੱਥੇ ਜਿੱਥੇ ਆਪਣੇ ਇਹਨਾਂ ਨੇ ਜੋਤ ਰੱਖੀ ਸੀ ਉੱਥੇ ਹੀ ਸ਼ਸਤਰ ਵੀ ਸੀਗੇ ਸ੍ਰੀ ਸਾਹਿਬ ਵੀ ਰੱਖਿਆ ਹੋਇਆ ਸੀ ਉਹ ਘਿਓ ਵਾਲਾ ਛੋਟਾ ਡਰਮ ਡਰਮੀ ਰੱਖੀ ਹੋਈ ਸੀ ਤੇ ਹੋਰ ਕੁਝ ਫੋਟੋਆਂ ਵੀ ਰੱਖੀਆਂ ਸੀ ਉਹ ਕਿੰਨਾਂ ਦੀਆਂ ਫੋਟੋਆਂ ਸੀ ਅਸੀਂ ਅਸੀਂ ਤਾਂ ਕਦੇ ਅੱਗੇ ਵੇਖਿਆ ਨਹੀਂ ਇਹ ਕਹਿੰਦੇ ਦੀ ਕੋਈ ਗੁਰੂ ਸਾਹਿਬ ਦੀਆਂ ਫੋਟੋਆਂ ਸੀ ਜਾਂ ਜੋ ਵੀ ਫੋਟੋਆਂ ਸੀ ਉਹ ਵੀ ਸਾਰੀਆਂ ਜਲ ਕੇ ਮਤਲਬ ਸੁਆਹ ਹੋ ਗਈਆਂ ਨੇ ਇਹ ਗੱਲ ਕਰੀ ਬਾਬਾ ਜੀ ਗੱਲ ਸ਼ਾਮ ਦੀ ਘਟਨਾ ਹੈ ਇਹ ਲੇਟ ਨੇ ਨੇ ਦੱਸਿਆ ਕਿ ਇਹ ਵੀ ਇੱਕ ਹਾਂਜੀ ਇਹਦੇ ਵਿੱਚ ਇਹ ਜਿਹੜੇ ਪ੍ਰਬੰਧਕ ਜ਼ਿੰਮਾਰ ਨੇ ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ ਪਿੰਡ ਵਾਲੇ ਕਹਿੰਦੇ ਦੀ ਕੋਈ ਅਨਾਊਂਸਮੈਂਟ ਨਹੀਂ ਹੋਈ ਸਾਨੂੰ ਦੱਸਿਆ ਨਹੀਂ ਸਾਨੂੰ ਤੇ ਸਵੇਰੇ ਪਤਾ ਲੱਗਾ ਤੇ ਅਸੀਂ ਉਸੇ ਸਮੇਂ ਆ ਗਏ ਬਾਬਾ ਜੀ ਦੇਖ ਰੇ ਕੌਣ ਕਰੇਗਾ ਜਦੋਂ ਤੱਕ ਕਮੇਟੀ ਦੇ ਫੈਸਲੇ ਨਹੀਂ ਇਹਦੇ ਵਿੱਚ ਦੇਖ ਰੇ ਕੋਣ ਪ੍ਰਸ਼ਾਸਨ ਨੂੰ ਪਤਾ ਦੀ ਕੌਣ ਕਰੇਗਾ ਪਰ ਸਾਨੂੰ ਇਹ ਹੁਕ ਇੱਕ ਦਿਨ ਵਾਸਤੇ ਗ੍ਰੰਥੀ ਸਿੰਘ ਤੇ ਭੇਜੋ ਸੇਵਾ ਸੰਭਾਲ ਕਰੋ ਅਸੀਂ ਦੇਖਾਂਗੇ ਬਾਕੀ ਜਿਹੜੇ ਪ੍ਰਬੰਧਕ ਨੇ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਦੇਖਣਗੇ ਇਹਨਾਂ ਦਾ ਕਿਤੇ ਕੋਰਟ ਵਿੱਚ ਵੀ ਕੇਸ ਚੱਲ ਰਿਹਾ ਤੇ ਜੋ ਕੋਰਟ ਕਹਿੰਦਾ ਫਿਰ ਉਹਦੇ ਸਾਹਮਣੇ ਹੋਊਗਾ ਤੁਸੀਂ ਲਿਖਤ ਰਿਪੋਰਟ ਦੇ ਰਹੇ ਹੋ ਅਸੀਂ ਲਿਖਤ ਰਿਪੋਰਟ ਸੀ ਅਕਾਲ ਤੱਕ ਸਾਡਾ ਫਰਜ਼ ਬਣਦਾ ਧਾਰਮਿਕ ਫਰਜ਼ ਬਣਦਾ ਕਿਉਂਕਿ ਗੁਰਦੁਆਰਾ ਕਟਾਣਾ ਸਾਹਿਬ ਐਸਜੀਪੀਸੀ ਅਧੀਨ ਸਾਡੇ ਨੇੜੇ ਹੀ ਆ ਸਾਡੀ ਜ਼ਿੰਮੇਵਾਰੀ ਬਣਦੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜਾ ਅਦਬ ਹੈ ਸਤਕਾਰ ਹੈ ਉਹਦੇ ਲਈ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਅਸੀਂ ਅੱਗੇ ਜਾਣ ਨੂੰ ਤਿਆਰ ਇਸ ਅਸੀਂ ਸਾਰੀ ਰਿਪੋਰਟ ਅਸੀ ਕਾਲ ਤੱਕ ਸਾਹਿਬ ਨੂੰ ਭੇਜ ਰਹੇ ਐਸਜੀਪੀਸੀ ਇਹਨੂੰ ਅੰਡਰ ਲੈ ਸਕਦੀ ਹੈ ਇਹ ਇਹ ਹੁਣ ਸਾਡਾ ਨਹੀਂ ਜੀ ਪਤਾ ਇਹਨੂੰ ਐਸਜੀਪੀਸੀ ਲੈਵੇਗੀ ਅੰਡਰ ਜਾਂ ਕੀ ਕਰੇਗੀ ਇਹ ਤਾਂ ਉਹਨਾਂ ਨੇ ਵੇਖਣਾ ਸਾਡਾ ਕੰਮ ਹੈ ਰਿਪੋਰਟ ਭੇਜਣੀ ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਖਾਲਸਾ ਜਸਮੀਸ਼ ਖਾਲਸਾ ਦਾਲ ਸਮਰਾਲਾ ਜੀ ਗੁਰਪ੍ਰੀਤ ਜੀ ਘਟਣਾ ਵਾਪਰੀ ਕਿੱਥੇ ਬਾਤ ਪਈਏ ਗੁਰਦੁਆਰਾ ਸਾਹਿਬ ਦਾ ਕੀ ਨਾਮ ਲੱਗਣਾ ਗੁਰੂ ਘਰ ਦਾ ਹੈਗਾ ਜੀ ਤੇ ਗੁਰੂ ਘਰ ਦਾ ਹੁਣ ਆਪਾਂ ਨੌਕੀ ਦਾ ਜੈ ਸਿੰਘ ਸ਼ੀਰ ਜਾਸਨ ਸ਼ੀਰ ਜਾਸਨ ਸ਼ੀਰ ਬਾਬਾ ਜਾਸਨ ਸ਼ੀਰ ਬਾਬਾ ਜਾਸਨ ਦੇ ਨਾਂ ਤੇ ਗੁਰੂ ਘਰ ਆ ਜੀ ਤੇ ਅਸਲ ਇਹ ਜਿਹੜਾ ਗੁਰੂ ਘਰ ਇਹ ਪਹਿਲਾਂ ਵੀ ਬੋੜਾ ਬਵਾਦ ਦੇ ਵਿੱਚ ਰਹਿ ਚੁੱਕਿਆ ਹੈ ਕਾਰਨ ਕੀ ਹੈ ਕਾਰਨ ਇਥੇ ਇਹ ਹੈ ਜੀ ਵੀ ਜਿਹੜਾ ਅਸੀਂ ਆਪਣਾ ਕਾਰਨ ਸਾਨੂੰ ਪਤਾ ਲੱਗਿਆ ਗੁਰੂ ਘਰ ਦੀ ਜ਼ਮੀਨ ਆ 에어ਪੋਰਟ ਰੋਡ ਤੇ ਹੋਰ ਕੁਛ ਨਹੀਂ ਸਿਰਫ ਇਹ ਮੁੱਦਾ ਇਹਨਾਂ ਦਾ ਗੁਰੂ ਘਰ ਦੇ ਨਾਲ ਪਿਆਰ ਮੋਹ ਪਿਆਰ ਨਹੀਂ ਹੈਗਾ ਉਹ ਜ਼ਮੀਨ ਦੇ ਨਾਲ ਮੋਹ ਪਿਆਰ ਦੋਨਾਂ ਕਮੇਟੀਆਂ ਨੇ ਗੁਰੂ ਘਰ ਦਾ ਉਹ ਨੁਕਸਾਨ ਕੀਤਾ ਹੋਇਆ ਆ ਆਪਾਂ ਕੁਝ ਕਹਿ ਨਹੀਂ ਸਕਦੇ। ਪੋਥੀ ਸਾਹਿਬ ਨਾਲ ਹੁਣ ਅਸੀਂ ਆ ਕੇ ਪੋਥੀ ਸਾਹਿਬ ਦੇਖੇ ਚੈੱਕ ਕਰਿਆ। ਪੋਥੀ ਸਾਹਿਬ ਦੇ ਉੱਤੇ ਵੀ ਛੇੜਛਾੜ ਹੋਈ ਹੋਈ ਆ। ਉਹਨਾਂ ਦੇ ਅੰਗ ਫਟੇ ਹੋਏ ਨੇ। ਠੀਕ ਆ ਜੀ। ਜਦੋਂ ਅਸੀਂ ਜ਼ਮੀਨ ਦੀ ਇੰਨੀ ਸਾਮ ਸੰਭਾਲ ਕਰ ਸਕਦੇ ਆ ਕੀ ਅਸੀਂ ਗੁਰੂ ਘਰ ਦੀ ਸਾਮ ਸੰਭਾਲ ਨਹੀਂ ਕਰ ਸਕਦੇ? ਫੇਰ ਜਦੋਂ ਹੁਣ ਅੰਦਰ ਮੌਕੇ ਤੇ ਅੱਗ ਲੱਗੀ ਆ ਕੱਲ ਸਾਨੂੰ ਦੱਸਣ ਮੁਤਾਬਕ ਕੱਲ ਕੱਲ ਦੀ ਅੱਗ ਲੱਗੀ ਹੋਈ ਆ ਜੀ। ਕੱਲ ਦੀ ਅੱਗ ਲੱਗੀ ਹੋਈ ਆ ਤੇ ਸਾਨੂੰ ਅੱਜ ਸਵੇਰੇ ਪਤਾ ਲੱਗਦਾ। ਠੀਕ ਹੈ ਜੀ ਸਵੇਰੇ ਪਤਾ ਲੱਗ ਰਿਹਾ ਤੇ ਜਿਹੜਾ ਡੀਵੀਆਰ ਆ ਡੀਵੀਆਰ ਨਾਲ ਵੀ ਇਹਨਾਂ ਦਾ ਛੇੜਛਾੜ ਕੀਤੀ ਹੋਈ ਆ ਉਹ ਬੰਦ ਕੀਤੇ ਹੋਇਆ ਕੈਮਰਾ ਇਹ ਬਹੁਤ ਹੀ ਵੱਡੀ ਘਟਾਈ ਆ ਜੀ ਇਹ ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਜੋ ਜੋ ਕਾਰਵਾਈ ਆ ਕਮੇਟੀ ਤੇ ਵੀ ਹੋਣੀ ਚਾਹੀਦੀ ਆ ਪਾਠੀ ਸਿੰਘ ਤੇ ਵੀ ਹੋਣੀ ਚਾਹੀਦੀ ਆ ਵੀ ਜਿਹੜੀਆਂ ਕਮੇਟੀਆਂ ਪ੍ਰਬੰਧਕ ਸਾਮਧੀਆਂ ਨੇ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਕਸੂਰ ਆ ਸੱਤ ਵਸ ਠੀਕ ਹੈ ਹਾਂਜੀ ਮੇਰਾ ਨਾਮ ਪਰਮਜੀਤ ਕौरा ਪਿੰਡ ਲੱਦਣਾ ਠੀਕ ਤੇ ਇਹ ਮਾਮਲਾ ਜਿਹੜਾ ਹੈ ਇਹ ਮਾਮਲਾ ਹੋਇਆ ਕਿੰਨੇ ਵਜੇ ਦੀ ਘਟਨਾ ਹੈ ਇਹ 4-5 ਵਜੇ ਦੀ ਗੱਲ ਹੈ ਜਦੋਂ ਰਹਿਰਾ ਸਾਹਿਬ ਦੇ ਮਤਲਬ ਆਏ ਮੱਥਾ ਟੇਕਣ ਲੋਕ ਸੰਗਤ ਕੱਲ੍ਹ ਸ਼ਾਮ ਕੱਲ੍ਹ ਸ਼ਾਮ ਦੀ ਹੈ ਜੀ ਕੱਲ੍ਹ 5 ਵਜੇ ਦੀ ਤੇ ਜਦੋਂ ਮਤਲਬ ਦੋ ਜਣੇ ਆਏ ਸੀ ਸਾਡੇ ਪਿੰਡ ਦੇ ਵਿੱਚੋਂ ਮੱਥਾ ਟੇਕਣ ਉਹਨਾਂ ਨੇ ਆ ਕੇ ਦੱਸਿਆ ਉਹਨਾਂ ਦੇ ਆਉਂਦੇ ਨੂੰ ਪਾਣੀ ਪਾ ਕੇ ਅੱਗ ਬੁਝਾਈ ਜਾ ਰਹੀ ਸੀ ਇਹ ਕਿਸੇ ਨੋਟਲਾਵ ਵਗੈਰਾ ਨਹੀਂ ਕੀਤਾ ਨਹੀਂ ਸਾਨੂੰ ਐਦਾਂ ਸੀਗਾ ਵੀ ਸੰਗਤ ਆਉਂਦੀ ਆ ਚਲੋ ਸਾਰਿਆਂ ਨੂੰ ਪਤਾ ਹੋਊਗਾ ਵੀ ਸਾਡੇ ਆਂਟੀ ਨੇ ਆ ਨਾਲ ਗਵਾਂਢੀ ਦੀ ਚਲੋ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਕੋਈ ਉਹ ਕਰ ਦੇਣਾ ਅਸੀਂ ਇੰਨਾ ਉਹ ਨਹੀਂ ਕੀਤਾ ਜੀ ਕੀ ਲੱਗਦਾ ਕਿਦਾਂ ਹੋ ਲੋ ਲਾਹ ਹੈ ਬਸ ਬਦਲ ਇਹ ਤਾਂ ਹੁਣ ਕੁਝ ਨਹੀਂ ਕਹਿ ਸਕਦੇ ਜੀ ਪਿੰਡ ਵਾਲਿਆਂ ਦਾ ਇੱਥੇ ਆਉਣਾ ਜਾਣਾ ਹੈਗਾ ਗੁਰਦੁਆਰਾ ਸਾਹਿਬ ਚ ਹਾਂਜੀ ਤਾਂ ਆਉਂਦੀ ਆ ਸੰਗਤ ਬਹੁਤ ਆਉਂਦੀ ਆ ਕਿੰਨੀ ਕੀ ਸੰਗਤ ਮੌਜੂਦ ਸੀ ਉਸ ਸਮੇਂ ਹੈਗੇ ਸੀਗੇ 5-7 ਜਣੇ ਸੀਗੇ ਸ਼ਾਮ ਨੂੰ ਇਹ ਨਾ ਜੀ ਲਦੜਾ ਪਿੰਡ ਪੈਂਦਾ ਸਮਰਾਲਾ ਤਹਿਸੀਲ ਦੇ ਵਿੱਚ ਅੱਜ ਜਿਹੜਾ ਸਾਡੇ ਧਿਆਨ ਦੇ ਵਿੱਚ ਸਾਰ ਗੁਰਪ੍ਰੀਤ ਸਿੰਘ ਗੁਰੀ ਦੇ ਸਰ ਸੁਖਵਿੰਦਰ ਸਿੰਘ ਉਰੀ ਜਿਹੜੇ ਸਾਡੇ ਆ ਨਿਯੰਗ ਜਿਥੇ ਬੰਦਿਆਂ ਦੇ ਉਹਦੇ ਜ਼ਾਰ ਨੇ ਸਮਰਾਲਾ ਤੋਂ ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ ਮੈਂ ਤੇ ਮਰੀ ਜਿਹੜੀ ਐਸਚਓ ਸਮਰਾਲਾ ਦੇ ਸਚੂ ਮਾਚੂੜ ਜਿਹੜਾ ਮੌਕੇ ਤੇ ਆਏ ਆ ਇਹ ਜਿਹੜਾ ਜਿੱਥੇ 12 ਦੇ ਪ੍ਰਕਾਸ਼ ਦੇ ਵੈਕਸਨ ਤੇ ਜਿਹੜੀ ਪਿਛੇ ਪਾਸੇ ਜੋਤ ਗਦੇ ਹੁੰਦੇ ਆ ਉਹ ਜੋਤ ਦੇ ਨਾਲ ਕੋਈ ਉੱਥੇ ਜਿਹੜਾ ਅੰਦਰ ਮਟੀਰੀਅਲ ਆ ਅਗਨੀ ਭੇਟ ਹੋਇਆ ਥੂੜਿਆ ਹੋਤਾੜਾ ਲੱਕੜ ਦਾ ਸਮਾਨ ਵੀ ਸੀ ਯਾਰ ਥੱਲੇ ਮੈਟਲ ਦਾ ਤੇ ਬਾਕੀ ਜਿਹੜੀ ਅਸੀਂ ਉਹ ਡੀਵੀਆਰ ਜਿਹੜਾ ਇੱਥੇ ਕੈਮਰੇ ਲੱਗੇ ਹੋਏ ਨੇ ਬਿਲਕੁਲ ਡੀਵੀਆਰ ਅਸੀਂ ਕਬਜ਼ੇ 'ਚ ਲੈ ਲਿਆ ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਪਾਰਟੀ ਬਾਜੀ ਆ ਦੋ ਪਾਰਟੀਆਂ ਆ ਜਿਹੜੀਆਂ ਪਹਿਲਾਂ ਅਲਰੇਡੀ ਚੱਲਦੀਆਂ ਇੱਕ ਇਸ ਪਿੰਡ ਦੀ ਤੇ ਇੱਕ ਬਾਹਰਲੇ ਪਿੰਡਾਂ ਦੇ ਇੱਕ ਉਹਨਾਂ ਦੀ ਜਿਹੜੀ ਕਮੇਟੀ ਬਣੀ ਹੋਈ ਆ ਇਹਦਾ ਕੇਸ ਵੀ ਜਿਹੜਾ ਮਾਨਜੋ ਕੋਰਟ ਦੇ ਵਿੱਚ ਚੱਲ ਰਿਹਾ ਨਿਆਂਗੰਜਥੇ ਬੰਦੀਆਂ ਦੇ ਅਸੀਂ ਸਾਰਿਆਂ ਨੇ ਫੈਸਲਾ ਲਿਆ ਆ ਜਿਹੜੀ ਐਸਜੀਪੀਸੀ ਕਮੇਟੀ ਦੇ ਜਿਹੜੇ ਮੈਨੇਜਰ ਸਾਹਿਬ ਤੇ ਹੈੱਡ ਗ੍ਰਾਂਥੀ ਕਟਾਣਾ ਸਾਹਿਬ ਤੋਂ ਨੇ ਉਹ ਅਸੀਂ ਮੌਕੇ ਤੇ ਬੁਲਾ ਲਏ ਸੀ ਉਹ ਸਾਰੀ ਆਪਣੀ ਪਰਤਾਲ ਜਿਹੜੀ ਪਰਤਾਲ ਕਰ ਰਿਹਾ ਇਸ ਗੱਲ ਦੀ ਜੋ ਵੀ ਰਿਪੋਰਟ ਹੋ ਗਈ ਇਹ ਸ਼੍ਰੀ ਕਲਤਕ ਸਭੇ ਭੇਜੀ ਜਾਊਗੀ ਜੋ ਵੀ ਹੁਕਮ ਸ਼੍ਰੀ ਕਲਤਕਪੁਰ ਸਾਹਿਬ ਤੋਂ ਆਊਗਾ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਅਮਲ ਚੱਲੇਗੀ ਸਰਕਾਰ ਲਈ ਸੰਤਦ ਇਹ ਦੋਸ਼ ਆ ਵੀ ਜਿਹੜੀ ਕੱਲ ਦੀ ਲੱਗੀ ਸੀ ਵੀ ਲਪੂਣ ਦੀ ਕੋਸ਼ਿਸ਼ ਕੀਤੀ ਹੈ ਜੀ ਇਹ ਨਾ ਜੀ ਡੀਵੀਆਰ ਇਸੇ ਕਰਕੇ ਕਬਜ਼ੇ ਲੈ ਰਹੇ ਆ ਲੀਵਰਸ ਬਿਲਕੁਲ ਕਲੀਅਰ ਹੋ ਜਾਊਗਾ ਕਦੋਂ ਲੱਗੀ ਹੈ ਤੇ ਕੀ ਕਾਰਵਾਈ ਕੀਤੀ ਜਾ ਸਕਦਾ ਇਹਦੇ ਵਿੱਚ ਤੁਸੀਂ ਅਸੀਂ ਅਜੇ ਜੜੀ ਜੋ ਕਾਨੂੰਨੀ ਸਾਡੇ ਵੱਲੋਂ ਬਣਦੀ ਬਿਲਕੁਲ ਕਰ ਰਹੇ ਹਾਂ ਕਿਉਂਕਿ ਡੀਵੀਆਰ ਇਹ ਕਬਜ਼ੇ ਲੈ ਕੇ ਭੇਜ ਰਹੇ ਆ ਇਹਨੂੰ ਜਿਹੜਾ ਜੇ ਹੋਊਗੀ ਵੀ ਕੋਈ ਹੈ ਕੀ ਫੈਂਕੀ ਜਿਵੇਂ ਪਾਸੋਂ ਦੀ ਗੱਲ ਕਰਦੇ ਆ ਇਹ ਦੂਸਰ ਕਲੀਅਰ ਆ ਜਾਊਗਾ